ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਰਨਲ ਪੁਸ਼ਪਿੰਦਰ ਦੀ ਕੁੱਟਮਾਰ ਦਾ ਮਾਮਲਾ ਠੰਡਾ ਹੋਣ ਦੀ ਬਜਾਏ ਹੋਰ ਹਾਈਲਾਈਟ ਹੋ ਰਿਹਾ ਹੈ। ਅੱਜ ਕਈ ਡਿਵੈਲਪਮੈਂਟਸ ਨੇ। ਅੱਜ ਇੱਕ ਪਾਸੇ ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਤੇ ਆਰਮੀ ਦੇ ਲੈਫਟੀਨੈਂਟ ਜਨਰਲ, ਉਹਨਾਂ ਨੇ ਇੱਕ ਸਾਂਝੀ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਨਾਲ ਕੋਈ ਪ੍ਰੈਸ ਨੂੰ ਐਡਰੈਸ ਕੀਤਾ। ਪ੍ਰੈਸ ਕਾਨਫਰੰਸ ਤਾਂ ਹੁੰਦੀ ਹੈ ਨਾ ਜਿਹਦੇ ਸਵਾਲ ਜਵਾਬ ਹੁੰਦੇ ਨੇ, ਲੇਕਿਨ ਆਪਣੀ ਆਪਣੀ ਗੱਲ ਕੀਤੀ ਤੇ ਉੱਠ ਖੜੇ। ਵੱਡੀ ਗੱਲ ਹੈ ਉਹ ਵੀ ਜਿਹੜੀ ਗੱਲ ਜਨਰਲ ਸਾਹਿਬ ਨੇ ਕੀਤੀ ਹੈ ਨਾ ਕਿ ਅਸੀਂ ਤਾਂ ਅਖੀਰ ਤੱਕ ਲੈ ਕੇ ਜਾਵਾਂਗੇ ਇਸ ਮਾਮਲੇ ਨੂੰ। ਇਹ ਹੈ, ਹੁਣ ਕਰਨਲ ਸਾਹਿਬ ਦਾ ਜਿਹੜਾ ਇਲਾਜ ਹੋ ਰਿਹਾ ਚੰਡੀ ਮੰਦਰ, ਕਰਨਲ ਪੁਸ਼ਪਿੰਦਰ ਬਾਠ ਦਾ। ਲੇਕਿਨ ਦੂਜੀ ਵੱਡੀ ਗੱਲ ਹੋਈ ਹੈ ਜਿਹੜੀ ਉਹ ਕਾਫੀ ਅਹਿਮ ਹੈ, ਉਹ ਹੈ ਹਾਈ ਕੋਰਟ ਦੇ ਵਿੱਚ ਜਸਟਿਸ ਮੋਦਗਿੱਲ ਨੇ ਜੋ ਕਿਹਾ, ਜਿਸ ਤਰੀਕੇ ਨਾਲ ਕੇਸ ਸੁਣਿਆ, ਜਿਸ ਤਰੀਕੇ ਨਾਲ ਪੰਤਾਲੀ ਮਿੰਟ ਸੁਣਵਾਈ ਹੋਈ ਹੈ, ਜਿਸ ਤਰੀਕੇ ਦੇ ਸਵਾਲ ਕੀਤੇ ਗਏ ਨੇ, ਜਿਸ ਕਿਸਮ ਦੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਬਹੁਤ ਹੀ ਅਹਿਮ ਹੈ। ਇਹ ਕਿਹਾ ਬਾਕੀ ਗੱਲਾਂ ਛੱਡੋ, ਤੁਹਾਨੂੰ ਕੁੱਟਣ ਦਾ ਲਾਇਸੈਂਸ ਕਿਹਨੇ ਦਿੱਤਾ ਸੀ? ਜੋ ਵੀ ਮਰਜ਼ੀ ਹੈ, ਪਾਰਕਿੰਗ ਗਲਤ ਹੈ, ਜਿੱਥੇ ਮਰਜ਼ੀ ਕਰਨਲ ਖੜਾ ਹੈ, ਕੁਝ ਵੀ ਕਰ ਰਿਹਾ ਹੈ, ਤੁਹਾਨੂੰ ਲਾਇਸੈਂਸ ਕਿਹਨੇ ਦਿੱਤਾ ਪੁਲਿਸ ਨੂੰ ਕੁੱਟਣ ਦਾ? ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਇਸ ਵੀਡੀਓ 'ਚ ਜਿਹੜੀਆਂ ਆਪਾਂ ਕਰਨੀਆਂ ਨੇ। ਲੇਕਿਨ ਪਿਆਰੇ ਦਰਸ਼ਕੋ, ਜਿਹੜੀ ਅਪੀਲ ਅਕਸਰ ਹੁੰਦੀ ਹੈ ਅੱਜ ਵੀ ਕਰ ਰਹੇ ਹਾਂ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਦੇਖੋ, ਗੱਲ ਜਿਹੜੀ ਹੈ ਆਪਾਂ ਜਿਹੜੇ ਕਾਨਫਰੰਸ ਦੀ ਹੈ, ਪ੍ਰੈਸ ਕਾਨਫਰੰਸ ਸਾਂਝੀ ਦੀ, ਉਹ ਬਾਅਦ 'ਚ ਕਰਦੇ ਹਾਂ, ਕਿਉਂਕਿ ਉਹ 'ਚ ਕੋਈ ਉਹ 'ਚ ਤਾਂ ਸਿਰਫ ਦੋਨੇ ਆਪਣੇ ਆਪਣਾ ਪੱਖ ਦੇ ਕੇ, ਡੀਜੀ ਪੰਜਾਬ ਨੇ ਤਾਂ ਬਲਕਿ ਇੰਨੀ ਗੱਲ ਕਹੀ ਇਹਨੂੰ ਆਰਮੀ ਵਰਸਸ ਪੁਲਿਸ ਨਾ ਬਣਾਓ। ਉਹ ਤਾਂ ਮਿਸਿਜ ਬਾਠ ਵੀ ਕਹਿ ਰਹੀ ਹੈ, ਅਸੀਂ ਕਦੋਂ ਕਹਿੰਦੇ ਹਾਂ? ਉਹ ਤਾਂ ਕਹਿੰਦਾ ਹੁਣ ਅਸੀਂ ਇਨਸਾਫ ਦੀ ਲੜਾਈ ਲੜ ਰਹੇ ਹਾਂ, ਇਹ ਜਿਹੜੀ ਹੈ ਪੁਲਿਸ ਵਰਸਸ ਜਿਹੜੀ ਆਰਮੀ ਦੀ ਗੱਲ ਨਹੀਂ ਕਰਦੇ। ਮੈਂ ਇੱਕ ਲੈਫਟੀਨੈਂਟ ਜਨਰਲ ਰਿਟਾਇਰਡ ਕੇ ਜੇ ਸਿੰਘ ਨੂੰ ਸੁਣ ਰਿਹਾ ਸੀ, ਕਹਿੰਦਾ ਇਹ ਤਾਂ ਚੰਗੀ ਗੱਲ ਹੈ, ਕਿਸਮਤ ਖੁਸ਼ਕਿਸਮਤੀ ਹੈ ਕਿ ਯੂਨਿਟ ਕਰਨਲ ਬਾਠ ਦੀ ਇੱਥੇ ਨਹੀਂ ਸੀ, ਨਹੀਂ ਤਾਂ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਆ ਕੇ ਅਟੈਕ ਹੀ ਕਰ ਦੇਣਾ ਸੀ। ਇਸ ਤਰ੍ਹਾਂ ਦੇ ਵੀ ਕਹਿੰਦੇ ਮਾਮਲੇ ਹੋਏ ਨੇ। ਸੋ ਇਸ ਤਰ੍ਹਾਂ ਦੀ ਵੀ ਗੱਲ ਹੁੰਦੀ ਹੈ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜਾ ਕੁਛ ਅੱਜ ਹਾਈ ਕੋਰਟ ਦੇ ਵਿੱਚ ਆ ਉਹ ਜ਼ਿਆਦਾ ਅਹਿਮ ਹੈ। ਔਰ ਜਿਹੜੇ ਜਸਟਿਸ ਮੋਦਗਿੱਲ ਨੇ ਜਿਹੜੀ ਸੁਣਵਾਈ ਕੀਤੀ, ਓਪਨ ਕੋਰਟ ਸੀ, ਓਪਨ ਕੋਰਟ ਦੇ ਵਿੱਚ ਸੁਣਵਾਈ ਸੀ ਔਰ ਸੁਣਵਾਈ ਵੀ ਪੰਤਾਲੀ ਮਿੰਟ, ਬਹੁਤ ਤਿੱਖੇ ਸਵਾਲ ਜਿਹਦਾ ਕੋਈ ਜਵਾਬ ਨਹੀਂ ਸੀ ਪੁਲਿਸ ਦੇ ਵਕੀਲ, ਸਰਕਾਰੀ ਵਕੀਲ, ਪੁਲਿਸ ਦੇ ਵਕੀਲ ਜਿਹੜੇ ਕਰਕੇ ਗਏ ਸੀ ਉਹਨਾਂ ਕੋਲ। ਪਹਿਲਾਂ ਆਪਾਂ ਦੇਖਿਆ ਮੀਡੀਆ 'ਚ ਆ ਕੇ ਤਾਂ ਵਕੀਲਾਂ ਨੇ ਇੱਧਰ ਉੱਧਰ ਦੇ ਬਹੁਤ ਗੱਲਾਂ ਕੀਤੀਆਂ। ਦੋ ਤਿੰਨ ਸਵਾਲਾਂ ਦੇ ਜਵਾਬ ਆਮ ਬੰਦਾ ਵੀ ਸੋਚ ਸਕਦਾ ਹੈ ਕਿ ਇਹ ਸਵਾਲਾਂ ਦੇ ਜਵਾਬ ਕਿੱਥੋਂ ਆਉਣਗੇ। ਮਤਲਬ ਕਿ ਪਹਿਲਾ ਸਵਾਲ ਜਿਹੜਾ ਹਾਈ ਕੋਰਟ ਦੇ ਜਸਟਿਸ ਮੋਦਗਿੱਲ ਨੇ ਪੁੱਛਿਆ ਕਿ ਇਹ ਦੱਸੋ ਕਿ ਤੇਰਾਂ ਮਾਰਚ ਦੀ ਰਾਤ ਨੂੰ ਇਹ ਹੋਇਆ ਤੇ ਐਫ ਆਈ ਆਰ ਬਾਈ ਮਾਰਚ ਨੂੰ ਕਿਉਂ ਹੁੰਦੀ ਹੈ, ਨੌ ਦਿਨ ਕਿਉਂ ਲੱਗ ਗਏ?
ਜੇ ਇਹ ਗੱਲ ਸੀ, ਪਹਿਲੀ ਜਿਹੜੀ ਇਹਨਾਂ ਨੇ ਰਿਪੋਰਟ ਦਿੱਤੀ ਸੀ ਉਹ ਤੇ ਐਫ ਆਈ ਆਰ ਕਿਉਂ ਨਹੀਂ ਹੋਈ? ਉਹ ਅਣਪਛਾਤੇ ਕਿੱਥੋਂ ਆ ਗਏ? ਤੇ ਨੌਂ ਦਿਨਾਂ ਬਾਅਦ ਬਾਈ ਮਾਰਚ ਨੂੰ ਐਫ ਆਈ ਆਰ ਕਿਉਂ ਹੋਈ? ਇਹਦਾ ਜਵਾਬ ਪੁਲਿਸ ਕੋਲ ਕੀ ਹੈ, ਦੱਸੇ ਪੰਜਾਬ ਪੁਲਿਸ ਜਾਂ ਉਹਨਾਂ ਨੇ ਇਹ ਗੱਲ ਕੀਤੀ। ਦੂਜੀ ਗੱਲ, ਇੱਕ ਵੱਡਾ ਸਵਾਲ ਜਿਹਦਾ ਜਵਾਬ ਨਹੀਂ, ਕੀ ਜਵਾਬ ਦੇਣਗੇ ਇਹ ਦੋ ਦਿਨਾਂ ਬਾਅਦ ਪਤਾ ਲੱਗੂ। ਹੁਣ ਅੱਜ ਦੂਜੀ ਗੱਲ, ਵੀਡੀਓ ਦੇਖ ਲਈ। ਵੀਡੀਓ ਦੇਖ ਕੇ ਕਹਿੰਦੇ ਨੇ ਕਿ ਉਹਨਾਂ ਦੇ ਮਨ 'ਚ ਰੋਸ ਵੀ ਆਹ ਕੁਛ ਹੋ ਰਿਹਾ, ਆਰਮੀ ਸਰਵਿੰਗ ਅਫਸਰ ਨਾਲ ਆਹ ਕੁਛ ਹੋ ਰਿਹਾ। ਕਹਿੰਦੇ ਚਲੋ ਬਾਕੀ ਗੱਲ ਦੱਸੋ, ਤੁਹਾਨੂੰ ਇਹ ਕੁੱਟਣ ਦਾ ਲਾਇਸੈਂਸ ਕਿਹਨੇ ਦਿੱਤਾ ਜੀ? ਪੁਲਿਸ ਨੂੰ ਇਹ ਲਾਇਸੈਂਸ ਕਿਹਨੇ ਦਿੱਤਾ ਕਿ ਤੁਸੀਂ ਇਸ ਤਰ੍ਹਾਂ ਕੁੱਟੋ ਸੜਕ ਤੇ ਬੰਦਿਆਂ ਨੂੰ? ਜੇ ਪਾਰਕਿੰਗ ਵੀ ਗਲਤ ਕੀਤੀ ਹੈ ਜਾਂ ਕੁਛ ਵੀ ਹੈ, ਇਹ ਲਾਇਸੈਂਸ ਕਿਹਨੇ ਦਿੱਤਾ? ਇਹਦਾ ਕੀ ਜਵਾਬ ਹੈ? ਕਿਵੇਂ ਕੁੱਟ ਸਕਦੀ ਹੈ ਪੁਲਿਸ? ਕੀ ਕਹਾਣੀ ਹੈ? ਤੀਜਾ ਸਵਾਲ ਕਿ ਜੇ ਕਰਨਲ ਬਾਠ ਆਪਦਾ ਮੈਡੀਕਲ ਕਰਾ ਸਕਦੇ ਨੇ, ਤੁਸੀਂ ਮੈਡੀਕਲ ਕਿਉਂ ਨਹੀਂ ਕਰਾਇਆ? ਤੁਸੀਂ ਮੈਡੀਕਲ ਕਿਉਂ ਨਹੀਂ ਕਰਾਇਆ? ਮਤਲਬ ਸਿੱਧਾ ਹੈ ਕਿ ਦਾਰੂ ਪੀਤੀ ਸੀ, ਕਿਉਂ ਨਹੀਂ ਮੈਡੀਕਲ ਕਰਾਇਆ? ਇਹਦਾ ਵੀ ਜਵਾਬ ਕੋਈ ਨਹੀਂ ਹੈ। ਕਰਨਲ ਬਾਠ ਮੈਡੀਕਲ ਕਰਾ ਰਹੇ ਨੇ, ਉਹਨਾਂ ਦੇ ਕੋਲ ਕੋਈ ਦਾਰੂ ਨਹੀਂ ਆਈ, ਕੁਛ ਨਹੀਂ ਆਇਆ ਤੇ ਸੱਟਾਂ ਲੱਗੀਆਂ ਨੇ ਉਹ ਸਰ। ਤੇ ਇਹ ਗੱਲ ਤੇ ਹੋਰ ਇੱਕ ਗੱਲ 'ਚ ਚਿੜ ਗਏ ਉਹ। ਉਹਨਾਂ ਚੋਂ ਇੱਕ ਵਕੀਲ ਜਿਹੜਾ ਪ੍ਰਾਈਵੇਟ ਵਕੀਲ ਕੀਤਾ ਸੀ, ਉਹ ਕਹਿੰਦਾ ਜੀ ਇਹਨਾਂ ਨੇ ਵੀ ਸੱਟ ਮਾਰੀ ਜੀ, ਜਿਵੇਂ ਉਹਨਾਂ ਨੇ ਪਹਿਲਾਂ ਵੀ ਗੱਲ ਕੀਤੀ ਸੀ। ਕਿੱਥੇ ਹੈ ਕਹਿੰਦੇ ਜੀ ਐਫ ਆਈ ਆਰ ਤੁਹਾਡੀ? ਤੁਸੀਂ ਆਪ ਹੀ ਲਿਖਣੀ ਸੀ ਨਾ, ਦਿਖਾਓ ਕਿੱਥੇ ਐਫ ਆਈ ਆਰ, ਨਾਲੇ ਦਿਖਾਓ ਕਿੱਥੇ ਤੁਹਾਡੀ ਸੱਟ ਦਾ ਮੈਡੀਕਲ। ਕੋਈ ਜਵਾਬ ਨਹੀਂ ਸੀ। ਮਤਲਬ ਅੱਜ ਤਾਂ ਅਜੀਬ ਕਿਸਮ ਦੇ ਮਾਹੌਲ ਦੇ ਵਿੱਚ ਕਹਾਣੀ ਚੱਲ ਰਹੀ ਸੀ ਇਹ ਜਿਹੜੀ ਇਹ ਸੁਣਵਾਈ ਹੋਈ। ਤੇ ਫਿਰ ਜਦੋਂ ਇਹ ਸਾਰੀਆਂ ਗੱਲਾਂ ਚੱਲ ਰਹੀਆਂ ਸੀ, ਜਦੋਂ ਇਹ ਸਵਾ- ਸਾਰੇ ਸਵਾਲ ਕੀਤੇ ਜਾ ਰਹੇ ਸੀ ਕਿ ਤੁਹਾਡਾ ਮੈਡੀਕਲ ਆਪਦਾ ਕਿੱਥੇ ਹੈ, ਤੁਹਾਡੀ ਐਫ ਆਈ ਆਰ ਕਿੱਥੇ ਹੈ, ਤੁਸੀਂ ਕਿਉਂ ਨਹੀਂ ਮੈਡੀਕਲ ਕਰਾਇਆ, ਐਫ ਆਈ ਆਰ ਨੌਂ ਦਿਨ ਕਿਵੇਂ ਲੱਗ ਗਏ, ਕਿਹਨੇ ਤੁਹਾਨੂੰ ਲਾਇਸੈਂਸ ਦਿੱਤਾ, ਇਹ ਸਾਰੇ ਸਵਾਲ ਜਦੋਂ ਖੜ੍ਹੇ ਕਰਤੇ, ਕਹਿੰਦੇ ਫਿਰ ਕਿਉਂ ਨਾ ਮੈਂ ਇਹ ਕੇਸ ਸੀ ਬੀ ਆਈ ਨੂੰ ਦੇ ਦਾਂ। ਤੋ ਜੇ ਇਹ ਗੱਲ ਹੈ, ਪਰ ਉਹਨਾਂ ਨੇ ਫਿਰ ਇੱਕ ਗੱਲ ਕੀਤੀ, ਜਿਹੜਾ ਕੋਰਟ ਦਾ ਇੱਕ ਆਪਣਾ ਪ੍ਰੋਸੀਜਰ ਹੁੰਦਾ ਉਹਨੂੰ ਫਾਲੋ ਕਰਨ ਲਈ, ਉਹ ਕਹਿੰਦੇ ਕਿ ਤੁਹਾਨੂੰ ਦੋ ਦਿਨ ਦਿੱਤੇ, ਦੋ ਦਿਨਾਂ ਦੇ ਅੰਦਰ ਅੰਦਰ ਤੁਸੀਂ ਇਹ ਸਾਰਾ ਕੁਝ ਲਿਖਤੀ ਹਲਫਨਾਮਾ ਦਿਓ ਜਿਹੜੇ ਸਵਾਲ ਮੈਂ ਖੜ੍ਹੇ ਕੀਤੇ ਨੇ। ਹੁਣ ਇਹਦਾ ਕੀ ਜਵਾਬ ਦਿੰਦੇ ਨੇ? ਦੇਖੋ, ਜਿਵੇਂ ਅੱਜ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਜਵਾਬ ਦਿੱਤਾ ਨਾ, ਜਿਹਦਾ ਨਾਨਕ ਸਿੰਘ ਨੇ, ਜਿਹੜਾ ਇਹਦੇ 'ਚ ਵੀ ਜਿਹਨੂੰ ਜਸਵਿੰਦਰ ਬਾਠ, ਜਿਹੜੇ ਕਰਨਲ ਬਾਠ ਦੀ ਪਤਨੀ ਕਹਿ ਰਹੇ ਨੇ ਕਿ ਇਹ ਬੰਦਾ ਜਿਹੜਾ ਹੈ ਇਹ ਕਲਪਰੇਟ ਆ, ਉਹਦੀ ਮੰਗ ਹੈ ਕਿ ਬਦਲਿਆ ਜਾਵੇ। ਉਹਦੇ ਨੂੰ ਬਹੁਤ ਕੁਛ ਕਹਿੰਦੇ ਨੇ। ਉਹ ਕਹਿੰਦੇ ਨੇ ਮੇਰੇ ਤੇ ਨੇ ਤਸ਼ੱਦਦ ਕੀਤਾ, ਮੈਨੂੰ ਜ਼ੋਰ ਪਾਇਆ, ਤੂੰ ਜਿਹੜਾ ਹੈ ਇਹਨੇ ਨਹੀਂ ਐਫ ਆਈ ਆਰ ਦਿੱਤੀ, ਇਹਨੇ ਕੰਪਰੋਮਾਈਜ਼ ਕਰਨ ਲਈ ਮੈਨੂੰ ਕਿਹਾ। ਉਹੀ ਨਾਨਕ ਸਿੰਘ ਨੇ ਜਿਹੜਾ ਐਫੀਡੇਵਿਟ ਹਾਈ ਕੋਰਟ 'ਚ ਦਿੱਤਾ ਸੀ ਕਿਸਾਨਾਂ ਦੇ ਮਾਮਲੇ ਦੇ ਵਿੱਚ, ਕਹਿੰਦੇ ਜੀ ਅਸੀਂ ਤਾਂ ਕੁਛ ਨਹੀਂ ਕੀਤਾ, ਅਸੀਂ ਤਾਂ ਡੱਲੇਵਾਲ ਨੂੰ ਨਹੀਂ ਡਿਟੇਨ ਕੀਤਾ ਹੋਇਆ।
ਮਤਲਬ ਕਮਾਲ ਹੀ ਹੈ। ਫਿਰ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਅਸੀਂ ਨਹੀਂ ਜਿਹੜੇ ਖਨੌਰੀ ਬਾਰਡਰ ਤੇ ਤੇ ਸ਼ੰਭੂ ਤੇ ਜੋ ਕੁਛ ਹੋਇਆ ਉਹ 'ਚ ਕੋਈ ਅਸੀਂ ਬਲ ਦਾ ਪ੍ਰਯੋਗ ਨਹੀਂ ਕੀਤਾ, ਬਿਲਕੁਲ ਨਹੀਂ ਕੁਛ ਕੀਤਾ। ਸੋ ਹੁਣ ਕਿਹੋ ਜਿਹਾ ਇਹ ਜਿਵੇਂ ਜੋ ਉੱਥੇ ਜਵਾਬ ਹੈ, ਕੀ ਇੱਥੇ ਵੀ ਇਹੋ ਜਿਹਾ ਜਵਾਬ ਹੋਊਗਾ? ਲੱਗਦਾ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਜਸਟਿਸ ਮੋਦਗਿੱਲ ਨੇ ਅੱਜ ਕੇਸ ਸੁਣਿਆ, ਜਿਨ੍ਹਾਂ ਨੇ ਵੀ ਸੁਣਿਆ ਉਹਨਾਂ ਨੂੰ ਆਸ ਹੋਈ ਹੈ ਕਿ ਇੱਥੇ ਘੱਟੋ ਘੱਟ ਜਿਹੜਾ ਹੈ ਇਨਸਾਫ ਮਿਲੂ। ਇਹੀ ਗੱਲ ਜਸਵਿੰਦਰ ਕੌਰ ਬਾਠ, ਹਾਲਾਂਕਿ ਕੋਈ ਟਿੱਪਣੀ ਨਹੀਂ ਕੀਤੀ, ਲੇਕਿਨ ਜਦੋਂ ਕੋਰਟ ਤੋਂ ਬਾਹਰ ਪੁੱਛਿਆ ਉਹਨਾਂ ਨੂੰ, ਉਹ ਕਹਿੰਦੇ ਠੀਕ ਹੈ, ਅਸੀਂ ਆਪਦੀ ਲੜਾਈ ਲੜ ਰਹੇ ਹਾਂ, ਕੋਰਟ ਨੂੰ ਆਪਣਾ ਕੰਮ ਕਰਨ ਦਿਓ, ਅਸੀਂ ਆਪਦਾ ਜਿਹੜਾ ਕਰਤੇ। ਬਲਕਿ ਇਹਨਾਂ ਨੇ ਉਹ ਉਹ ਵੀ ਵੀਡੀਓ ਪੇਸ਼ ਕਰਤੀ ਮਾਫੀ ਵਾਲੀ, ਉੱਥੇ ਵੀ ਕੋਰਟ ਕਹਿੰਦਾ ਜੇ ਕੁਛ ਗਲਤੀ ਕੀਤੀ ਤਾਂ ਹੀ ਮਾਫੀ ਮੰਗਦਾ, ਊਂ ਕਿਵੇਂ ਕੋਈ ਮਾਫੀ ਮੰਗ, ਉਹ ਸਬੂਤ ਵਜੋਂ ਪੇਸ਼ ਕਰਤੀ। ਇਹ ਤਾਂ ਕਹਿੰਦੇ ਹਾਲੇ ਹੋਰ ਵੀ ਸਬੂਤ ਨੇ ਸਾਡੇ ਕੋਲ। ਸੋ ਇਹ ਕੇਸ ਹੋਰ ਪਾਸੇ ਨੂੰ ਹੁਣ ਪੁਲਿਸ ਦੇ ਨਜ਼ਰੀਏ ਤੋਂ ਕਾਫੀ ਡਿਫੈਂਸਿਵ ਹੋ ਗਈ ਪੁਲਿਸ ਇਸ ਮਾਮਲੇ 'ਚ। ਤੋਂ ਅੱਜ ਜਦੋਂ ਡੀਜੀਪੀ ਪ੍ਰੈਸ ਨੂੰ ਐਡਰੈਸ ਕਰ ਰਹੇ ਸੀ ਗੌਰਵ ਯਾਦਵ ਸਾਹਿਬ, ਉਹਨਾਂ ਨੇ ਵੀ ਇਹੀ ਗੱਲਾਂ, ਉਹਨਾਂ ਨੇ ਕੱਲ੍ਹ ਵੀ ਕਿਹਾ, ਕਹਿੰਦੇ ਮੇਰੇ ਤਾਂ ਆਪਦੇ, ਅੱਜ ਤਾਂ ਨਹੀਂ ਖੈਰ ਕਿਹਾ, ਕੱਲ੍ਹ ਕਿਹਾ ਸੀ ਕਿ ਮੈਂ ਤਾਂ ਆਪ ਆਰਮੀ ਅਫਸਰ ਦਾ ਮੁੰਡਾ ਅਤੇ ਇਹਨੂੰ ਆਰਮੀ 'ਤੇ ਬਸ ਪੁਲਿਸ ਨਾ ਬਣਾਓ। ਅਤੇ ਅੱਜ ਵੀ ਉਹਨਾਂ ਨੇ ਗੱਲ ਕਹੀ ਅਤੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਕਾਨੂੰਨ ਦੇ ਮੁਤਾਬਕ ਹੋ ਗਿਆ, ਜਾਂਚ ਹੋ ਰਹੀ ਹੈ। ਉਹਨਾਂ ਨੇ ਤਾਂ ਆਪਦੇ ਹਿਸਾਬ ਨਾਲ ਜਿਹੜੀ ਗੱਲ ਪੁਲਿਸ ਕਹਿ ਸਕਦੀ ਹੈ ਉਨੀ ਕੁ ਕਹੀ। ਲੇਕਿਨ ਜਦੋਂ ਦੂਜੇ ਉਹਨਾਂ ਦੇ ਪਹਿਲਾਂ ਬੋਲੇ ਜਿਹੜੇ ਲੈਫਟੀਨੈਂਟ ਜਨਰਲ, ਉਹਨਾਂ ਨੇ ਜਿਹੜੀ ਗੱਲ ਕਹੀ ਉਹ ਜ਼ਿਆਦਾ ਸਖਤ ਲਫ਼ਜ਼ ਸੀ। ਉਹ ਕਹਿੰਦੇ ਵੀ ਅਸੀਂ ਤਾਂ ਕੋਈ ਇਹਦਾ ਕਨਕਲੂਜਨ 'ਤੇ ਪਹੁੰਚਾਂਗੇ, ਅਸੀਂ ਜਿਹੜਾ ਹੈ ਇਨਸਾਫ ਤੋਂ ਬਿਨਾਂ ਗੱਲ ਨਹੀਂ ਬਣਨੀ, ਇਨਸਾਫ ਦਿਵਾਵਾਂਗੇ ਜਿਸ ਤਰੀਕੇ ਨਾਲ ਸਾਡੇ ਇੱਕ ਸਰਵੈਂਟ ਕਰਨਲ ਨਾਲ ਇਹ ਜਿਹੜਾ ਹੈ ਕੀਤਾ ਗਿਆ। ਹੁਣ ਇਹ ਸਾਰੇ ਹਾਲਾਤ ਦੇ ਵਿੱਚ ਤੀਜ ਇਹ ਤਾਂ ਦੋ ਪੱਖ ਆ ਜਿਹੜੀ ਨਵੀਂ ਡਿਵੈਲਪਮੈਂਟ ਹੈ। ਤੀਜੀ ਜਿਹੜੀ ਅੱਜ ਜਸਵਿੰਦਰ ਕੌਰ ਬਾਠ, ਜਿਹੜੇ ਇਹਨਾਂ ਦਿਨਾਂ 'ਚ ਕਾਫੀ ਜ਼ਿਆਦਾ, ਜਿਨ੍ਹਾਂ ਨੇ ਕਿਹਾ ਕਿ ਮੈਂ ਕਈ ਦਿਨ ਸੁੱਤੀ ਨਹੀਂ, ਉਹਨਾਂ ਨੇ ਬੜੇ ਭਾਵੁਕ ਗੱਲਾਂ ਵੀ ਅੱਜ ਵੀ ਕੀਤੀਆਂ, ਲੇਕਿਨ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਹੁਣ ਲੜਾਈ ਅਸਲ ਦੇ ਵਿੱਚ ਇਕੱਲੀ ਇਹ ਲੜਾਈ ਸਾਡੀ ਨਹੀਂ ਹੈ, ਅਸੀਂ ਤਾਂ ਪੰਜਾਬ ਵੱਲੋਂ ਹੀ ਲੜ ਰਹੇ ਹਾਂ, ਇਨਸਾਫ ਦੀ ਲੜਾਈ ਲੜ ਰਹੇ ਹਾਂ, ਜੋ ਪੁਲਿਸ ਕਰਦੀ ਹੈ ਉਹ ਲੜਾਈ ਜਾਣੀ ਬਿਲਕੁਲ ਉਹਨਾਂ ਦਾ ਬਦਲ ਗਿਆ ਹੁਣ, ਕਿਉਂਕਿ ਉਹਨਾਂ ਨੇ ਕਿਹਾ ਜਿਵੇਂ ਕਿਸਾਨ ਯੂਨੀਅਨ ਮੇਰਾ ਸਾਥ ਦੇ ਰਹੀਆਂ ਨੇ, ਜਿਵੇਂ ਆਰਮੀ ਦੀਆਂ ਸਾਬਕਾ ਜਿਹੜੇ ਸੈਨਿਕ ਨੇ ਉਹ ਸਾਥ ਦੇ ਰਹੇ ਨੇ, ਜੇ ਇਹਨਾਂ ਨੇ ਕੁਛ ਨਾ ਕੀਤਾ, ਜੇ ਮੈਨੂੰ ਲੱਗਿਆ ਕਿ ਇਨਸਾਫ ਦੀ ਆਸ ਮੈਨੂੰ ਨਹੀਂ ਕਿਸੇ ਪਾਸਿਓਂ, ਤਾਂ ਫਿਰ ਇਹ ਕੀ ਤੁਹਾਨੂੰ ਲੱਗਦਾ ਕਿ ਦੁਬਾਰਾ ਧਰਨਾ ਨਹੀਂ? ਉਹਨੂੰ ਉਹਨਾਂ ਨੂੰ ਕਿਹਾ ਗਿਆ ਧਰਨਾ ਚੁੱਕਿਆ ਕਿਉਂ ਤੁਸੀਂ? ਉਹ ਕਹਿੰਦੇ ਮੈਂ ਕਿਉਂ ਲੋਕਾਂ ਨੂੰ ਖਰਾਬ ਕਰਾਂ, ਉਹ ਮੈਂ ਵੀ ਘਰ ਵਾਲੇ, ਉਹ ਵੀ ਘਰਾਂ ਵਾਲੇ ਨੇ, ਜੇ ਲੋੜ ਪਈ ਅਸੀਂ ਦੁਬਾਰਾ ਇਕੱਠੇ ਹੋਵਾਂਗੇ। ਇਸ ਤਰ੍ਹਾਂ ਦੀ ਉਹਨਾਂ ਨੇ ਗੱਲ ਕੀਤੀ। ਅਤੇ ਇਕੱਤੀ ਮਾਰਚ ਨੂੰ ਜਦੋਂ ਇਹਨਾਂ ਨੇ ਜਿਹੜਾ ਹੈ ਮੁੱਖ ਮੰਤਰੀ ਪੰਜਾਬ ਨਾਲ ਗੱਲ ਕਰਨੀ ਹੈ, ਉਹ ਕਹਿੰਦੇ ਵੀ ਮੈਨੂੰ ਇਹ ਹੈ ਵੀ ਇੱਕ ਵਾਰੀ ਗੱਲ ਤਾਂ ਕਰਾਂ, ਅਖੀਰ ਤਾਂ ਗੱਲ ਉਹਨਾਂ ਦੇ ਠੀਕ ਹੈ।
ਉਹਨਾਂ ਦਾ ਜਿਹੜਾ ਇਹ ਸਾਰਾ ਨਜ਼ਰੀਆ ਬਿਲਕੁਲ ਸਹੀ ਲੱਗਦਾ ਕਿ ਭਗਵੰਤ ਮਾਨ ਸਾਹਿਬ ਕੋਲ ਜਾਣਗੇ, ਗੱਲ ਕਰਨਗੇ ਤੇ ਉਹਨਾਂ ਨੂੰ ਆਪਦੀਆਂ ਦੋਨੇ ਮੰਗਾਂ ਰੱਖਣਗੇ। ਜੇ ਜਿਹੜੀ ਹੈ ਉਹਦੇ 'ਚ ਉਹਨਾਂ ਨੂੰ ਲੱਗਿਆ ਕਿ ਇਨਸਾਫ ਮਿਲ ਰਿਹਾ, ਜੇ ਉਹਨਾਂ ਨੂੰ ਲੱਗਿਆ ਕਿ, ਕਿਉਂਕਿ ਦੋਨੇ ਗੱਲਾਂ ਜਿਹੜੀਆਂ ਨੇ, ਇੱਕ ਸਰਕਾਰ ਨੇ ਹੀ ਸੀ ਬੀ ਆਈ ਨੂੰ ਰਿਕਮੈਂਡ ਕਰਨਾ ਹੁੰਦਾ ਕੇਸ, ਸਰਕਾਰ ਨੇ ਹੀ ਜਿਹੜੀ ਦੂਜੀ ਮੰਗ ਹੈ ਨਾਨਕ ਸਿੰਘ ਜਾਂ ਐਸ ਐਸ ਪੀ ਦੀ ਤਬਦੀਲੀ ਦੀ ਹੈ, ਜਿਹੜੀ ਸਰਕਾਰ ਲਈ ਕੋਈ ਬਹੁਤ ਵੱਡੀ ਗੱਲ ਨਹੀਂ ਤੇ ਉਹ ਵੀ ਹੋਣੀ ਹੈ। ਲੇਕਿਨ ਇਹ ਸਾਰੇ ਦੇ ਵਿੱਚ ਇੱਕ ਗੱਲ ਜ਼ਰੂਰ ਹੈ, ਯੰਗ ਅਫਸਰ ਸੀ ਪੁਲਿਸ ਵਾਲੇ, ਪਤਾ ਨਹੀਂ ਕਿਵੇਂ ਗਲਤੀ ਕਰ ਗਏ, ਕਿਸ ਹਾਲਾਤ 'ਚ ਗਲਤੀ ਕਰ ਗਏ, ਗਲਤੀ ਤਾਂ ਹੋ ਗਈ ਉਹਨਾਂ ਤੋਂ, ਇਹ ਤਾਂ ਗੱਲ ਮੰਨਣੀ ਪਏਗੀ। ਤੇ ਉਹ ਅਫਸਰ ਜਿਹੜੇ ਨੇ ਹਾਲੇ ਉਹਨਾਂ ਨੇ ਪਤਾ ਨਹੀਂ ਕਿੱਥੇ ਤੱਕ ਜਾਣਾ ਸੀ। ਤੋ ਉਹ ਕਈ ਵਾਰੀ ਇਹ ਹੁੰਦਾ ਹੈ, ਇਹ ਕਈ ਵਾਰੀ ਪਾਵਰ ਜਿਹੜੀ ਕਰਾ ਦਿੰਦੀ ਹੈ, ਕਈ ਵਾਰੀ ਇਕੱਠੇ ਹੋ ਕੇ ਹੁੰਦਾ, ਕਈ ਵਾਰੀ ਕੋਈ ਨਸ਼ੇ 'ਚ ਪਤਾ ਨਹੀਂ ਕੀ ਹੁੰਦਾ। ਮੈਂ ਮੇਰੇ ਨਾ ਜਦੋਂ ਮੈਂ ਡਾਇਰੈਕਟਰ I S C, ਤਿੰਨ ਮੇਰੀਆਂ ਸਟੂਡੈਂਟ ਇੰਸਪੈਕਟਰ ਭਰਤੀ ਹੋ ਗਈਆਂ, ਸਬ ਇੰਸਪੈਕਟਰ, ਉਹ ਆਈਆਂ ਇਕੱਠੀਆਂ, ਕਹਿੰਦੀ ਕੋਈ ਦਿਓ ਟਿਪਸ ਦਿਓ। ਮੈਂ ਉਹਨੂੰ ਕਿਹਾ ਦੇਖੋ, ਜੇ ਤੁਸੀਂ ਬਿਲਕੁਲ ਇਮਾਨਦਾਰੀ ਨਾਲ ਆਪਣਾ ਕੰਮ ਕਰੋਗੇ, ਜੇ ਜਿਸ ਤਰ੍ਹਾਂ ਦੇ ਹਾਲਾਤ ਅਸੀਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਜਿਹੜੇ ਪੁਲਿਸ ਅਫਸਰ ਉਹ ਕਰਨ, ਤਾਂ ਘੱਟੋ ਘੱਟ ਤੁਸੀਂ S S P, I G, P P S ਤਾਂ ਤੁਸੀਂ ਬਣ ਹੀ ਜਾਣਾ ਦੋ ਚਾਰ ਸਾਲ ਦੇ ਵਿੱਚ, ਡੀ ਐਸ ਪੀ ਤੇ ਉਸ ਤੋਂ ਬਾਅਦ ਤੁਸੀਂ ਅੱਗੇ ਤੱਕ ਵੀ ਜਾ ਸਕਦੇ ਹੋ। ਤੇ ਤੁਸੀਂ I S ਕਰਨ ਆਏ ਸੀ, ਕੋਈ ਗੱਲ ਨਹੀਂ, ਪਰ ਤੁਸੀਂ ਇਹ ਜਿਹੜਾ ਤੁਸੀਂ ਇੱਥੇ ਮੰਨ ਲਿਆ ਕਿ ਅੱਜ ਦੇ ਹਾਲਾਤ 'ਚ ਤੁਸੀਂ ਇਹ ਨੌਕਰੀ ਵੀ ਜੁਆਇਨ ਕਰ ਲਈ, ਇਹ 'ਚ ਬੜਾ ਕੁਛ ਚਾਂਸ ਹੈਗੇ ਨੇ ਜੇ ਤੁਸੀਂ ਸਹੀ ਤਰੀਕੇ ਨਾਲ ਚੱਲਦੇ ਹੋ। ਲੋਕ ਸੇਵਾ ਇਹਦੇ 'ਚ ਵੀ ਬਹੁਤ ਪਈ ਹੈ। ਸੋ ਇਹ ਜਿਹੜੇ ਯੰਗ ਅਫਸਰ ਨੇ ਉਹਨਾਂ ਲਈ ਵੀ ਇੱਕ ਸਬਕ ਹੈ ਕਿ ਪਹਿਲਾਂ ਵੀ ਹੁਣ ਤੁਸੀਂ ਦੇਖੋ ਜ਼ਿੰਦਗੀ ਦੇ ਵਿੱਚ ਆ ਹੁਣ ਜਿਹੜੇ ਜਦੋਂ ਜਸਵੰਤ ਸਿੰਘ ਖਾਲੜਾ ਤਾਂ ਚਲੇ ਗਏ, ਲੇਕਿਨ ਜਿਹੜੇ ਉਦੋਂ ਐਨਕਾਊਂਟਰ ਦਿਖਾਏ ਗਏ, ਉਹ ਐਨਕਾਊਂਟਰ 'ਚ ਹੁਣ ਬੰਦੇ ਕੋਈ ਸੱਤਰ ਸਾਲ ਦਾ, ਪਝੱਤਰ ਸਾਲ ਦਾ, ਕੋਈ ਅੱਸੀ ਸਾਲ ਦਾ ਰਿਟਾਇਰਡ ਬੰਦਾ, ਉਹਨੂੰ ਕੈਦ ਹੋ ਰਹੀ ਹੈ, ਕਿਸੇ ਨੂੰ ਉਮਰ ਕੈਦ ਹੋ ਰਹੀ ਹੈ। ਇਹਦਾ ਮਤਲਬ ਬੇਇਨਸਾਫੀ ਕਦੇ ਨਾ ਕਦੇ ਦੇਰ ਸਵੇਰ ਜਿਹੜਾ ਹੈ ਉਹ ਇਨਸਾਫ ਤਾਂ ਮਿਲਦਾ ਜੇ ਕੋਈ ਨਜਾਇਜ਼ ਕਰਦਾ। ਤੇ ਮੈਨੂੰ ਲੱਗਦਾ ਕਿ ਪੁਲਿਸ ਨੂੰ ਹੁਣ ਆਪਦੇ ਤਰੀਕੇ ਥੋੜ੍ਹੇ ਜਿਹੇ ਬਦਲ ਲੈਣੇ ਚਾਹੀਦੇ ਨੇ, ਘੱਟੋ ਘੱਟ ਬੋਲਣ ਦੇ ਮਾਮਲੇ 'ਚ ਤਾਂ ਜ਼ਰੂਰ ਉਹਨਾਂ ਨੂੰ ਆਪਦੇ ਤਰੀਕੇ ਬਦਲ ਲੈਣੇ ਚਾਹੀਦੇ। ਠੀਕ ਹੈ, ਤੁਸੀਂ ਸਬੂਤ ਦੇ ਮੁਤਾਬਕ ਗੱਲ ਕਰੋ, ਬਿਲਕੁਲ ਜਿਹੜੀ ਇਹ ਗੱਲ ਕਹੀ ਹੈ ਕਿ ਤੁਹਾਨੂੰ ਲਾਇਸੈਂਸ ਕਿਹਨੇ ਦਿੱਤਾ, ਜੇ ਇਸ ਤਰ੍ਹਾਂ ਦੀ ਗੱਲ ਹੈ, ਕੁੱਟਮਾਰ ਦਾ ਲਾਇਸੈਂਸ ਤਾਂ ਕਿਸੇ ਨੇ ਦਿੱਤਾ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਕਿ ਇਹ ਕਰਨਲ ਬਾਠ ਦੇ ਹਵਾਲੇ ਨਾਲ ਇੱਕ ਖਾਸ ਕਿਸਮ ਦੀ ਡਿਬੇਟ ਕਿ ਪੁਲਿਸ ਦੇ ਵਿੱਚ ਸੁਧਾਰ ਕਿਵੇਂ ਹੋਵੇ, ਉਧਰ ਨੂੰ ਵੀ ਚੱਲ ਰਹੀ ਹੈ ਜਾਂ ਚੱਲਣੀ ਚਾਹੀਦੀ ਹੈ ਜਾਂ ਨਹੀਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਬਹੁਤ ਬਹੁਤ ਸ਼ੁਕਰੀਆ।